ਕੀ ਨਾ ਬੋਲ। ਮੇਰਾ ਨਾਮ ਅਨਜਤ ਕੋਲ। ਚਿੱਟੇ ਦੀ ਆਦੀ ਹੋ ਚੁੱਕੀਆਂ ਕੀ ਕਰਨਾ? ਸ਼ੌਂਗ ਰਾਂ ਲਾਉਣੀ ਹੈ ਕਿ ਜਾਂ ਤੋਂ ਮਿਲ ਜੀਏ। ਮਜਬੂਰੀ ਹੈ। ਕੀ ਨਹੀਂ? ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹ ਨਾਲ ਰਿਲੇਸ਼ਨ 'ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪਿੰਦਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਉਹ ਆਪ ਤਾਂ ਹਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ। ਲੜਕਾ ਕੌਣ ਆਲੇ ਕਿੱਥੋਂ ਦਾ ਰਹਿਣਾ? ਰਾਜਵਿੰਦਰ ਸਿੰਘ ਉਹਦਾ ਨਾਮ ਆ। ਮੋਕੇ ਦਾ ਰਹਿਣ ਵਾਲਾ ਮੋਕੇ ਕੋਈ ਪਿੰਡ ਦੇ ਖਾਸ ਮੇ ਨਹੀ ਮੋਕੇ ਪਿੰਡ ਆ ਅੱਛਾ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਅੱਗੇ ਚੰਗਲੀ ਪਿੰਡ ਆ ਉੱਥੇ ਰਹਿ ਰਿਆ ਆਪਣੀ ਭੈਣ ਕੋ ਜਾ ਕੇ ਭੈਣ ਦਾ ਨਾਮ ਕੀ ਕੀ ਨਾ ਸਿਕੁਲਦੀਪ ਕੋਰ ਕਿੰਨਾ ਚਿਰ ਰਿਲੇਸ਼ਨ ਚ ਰਹੀ ਆ ਉਹਨਾਂ ਨਾਲ ਮੈਂ 3-4 ਸਾਲ ਰਿਲੇਸ਼ਨ ਚ ਰਹੀ ਆ ਉਹ ਵੀ ਨਸ਼ੇ ਕਰਦਾ ਸੀ ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਪੜਿਆ ਗਿਆ ਜੇ ਜੇ ਚਲੇ ਗਏ ਤੇ ਬਾਅਦ ਉਹਦੀ ਮਾਂ ਮੈਨੂੰ ਗਲਤ ਕੰਮਾਂ ਚ ਪਾਤਾ ਉਹਦੀ ਮਾਂ ਨੇ ਕਹਿੰਦੀ ਕੀ ਗਲਤ ਕੰਮ ਮਤਲਬ ਹੋਟਲਾਂ ਚ ਕਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਅੱਛਾ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੀ ਕਿਸੇ ਦਾ ਫੋਨ ਖੋਲਿਆ ਕਦੀ ਕੋਸ਼ਿਸ਼ ਕਰ ਲਿਆ ਕਦੀ ਕੋਸ਼ਿਸ਼ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜ ਆ ਫੇ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਉਹ ਨਾਲ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ ਜਦ ਮੇਰਾ ਰਿਲੇਸ਼ਨ ਤੋੜਦਾ ਫਿਰ 4 ਸਾਲ ਬਾਅਦ ਹੁਣ ਤਾਂ ਹੁਣ ਤਾਂ ਸਰਕਾਰ ਕਹਿੰਦੀ ਹੈ ਕਿ ਨਸ਼ਾ ਸੀ ਖਤਮ ਕਰ ਰਹੇ ਆ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇਥੋਂ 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 ਤਰ ਤਰ ਦੇ ਮਿਲ ਜਾਂਦਾ ਹਾਂਜੀ ਘਰੇ ਬੜਾ ਜਾਂਦੇ ਆ ਕਿ ਚਾ ਲੈਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਪੀਣੀ ਕੋ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਉਹ ਨਾ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ ਤੇਨੂੰ ਨਸ਼ੇ ਤੇ ਲਾਇਆ ਵਾ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਛੱਡਣ ਦਾ ਹੈ ਜੀ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਆ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਭਗਵੰਤ ਮਾਨ ਸਰਕਾਰ ਦੀ ਗਣਜ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੂੰ ਨਸ਼ਾ ਛੱਡਣਾ ਚਾਹੁੰਦੀ ਹਾਂ ਹਾਂਜੀ ਮੈਂ ਤੁਹਾਨੂੰ ਮਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਆ ਕਿ ਮੇਰਾ ਮੈਸੇਜ ਲਾਇਆ ਜਾਵੇ ਹਾਂਜੀ ਮੈਨੂੰ ਨਸ਼ਾ ਛਡਾਇਆ ਜਾਵੇ ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਆ ਮੈਂ ਜਾਣਾ ਚਾਹੁੰਦੀ ਆ ਹਾਂਜੀ ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਿੰਦੀ ਹਾਂਜੀ ਰੋਹ ਦਾ 3000 ਰੁਪਏ ਮੰਗ ਕਰਦੀ ਸੀ ਮੇਰੇ ਕੋਲੋਂ ਕੱਲ ਕੱਲੀ ਤੇਰੀ ਸੱਸ ਦੇ ਦੇ ਕੇ ਸੋਰਾ ਵੀ ਵਿੱਚ ਸਾਮ ਨਹੀਂ ਸੋਰਾ ਨਹੀਂ ਹੈਗਾ ਸੋਰਾ ਮਰ ਗਿਆ ਹੀ ਬਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰਹਿੰਦੀ ਸੀ ਬਸ ਉਹ ਜੀ ਥਰੀ ਦੇ ਸਮਾਂਤ ਬਣਾਉਂਦੇ ਰਹੇ ਉਹਨਾਂ ਦੇ ਨਾਲ ਅਸ਼ੇ ਲਾਤਾਂ ਹਾਂਜੀ ਠੀਕ ਹੈ ਇਹ ਮੋਰ ਇਥੋਂ ਤੈਨੂੰ ਨਸ਼ਾ ਪਿੰਡੋਂ ਇਥੋਂ ਇਥੋਂ ਮਿਲ ਜਾਂਦਾ ਤੰਦਰਜ਼ਾ ਨੂੰ ਹਾਂਜੀ ਕਿੰਨੀ ਉਮਰ ਕਿੰਨੀ ਕਰੀ ਬੰ ਮੇਰੇ 18 ਸਾਲ 18 ਸਾਲ ਪੰਨੀ ਦਲਾਉਣੀ ਆ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਲਾ ਉਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਤੋਈ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਪਰ ਆਪ ਉਹ ਆਪਣੇ ਘਰ ਤੇ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ ਦਰਦ ਤੇ ਥੱਕੀ ਕੰਨੀ ਆ ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੀਦਾ ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੀਦਾ ਕਿ ਮੇਰੇ ਹੱਥ ਖੜੇ ਆ ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਉਨਨ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਜਿੰਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਕੋਈ ਕੁਝ ਨਹੀਂ ਕਰਾਣ ਚਾਹੁੰਦੀ